ਸਾਨੂੰ ਤਾਂ ਬਿੱਟੂ ਦੀ ਉਮੀਦ ਹੈ, because ਅਸੀਂ ਤੇ ਮੋਦੀ ਸਾਹਿਬ ਜੀ ਦੇ ਨਾਲ ਹੈਗੇ ਆ ਤੇ ਸਾਨੂੰ ਤਾਂ ਹੈਗਾ ਕਿ ਮੋਦੀ ਜੀ ਜਿੱਤਣ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪਾਈ ਹੈ?
ਉਹ ਆ ਬਸ ਆਹੀ ਆਪਣੇ ਹੁਣ ਜੋ ਮਹਿੰਗਾਈ ਵੱਧ ਰਹੀ ਹੈ, ਉਹ ਥੋੜੀ ਕੰਟਰੋਲ ਹੋ ਜੇ।
ਹਾਂ, ਕੀ ਲੱਗਦਾ ਹੈ ਅ, Ludhiana ਤੋਂ ਕਿਹੜਾ ਉਮੀਦਵਾਰ ਜਿੱਤੇਗਾ?
ਐਤਕੀ ਤਾਂ ਮੈਨੂੰ ਲੱਗ ਰਿਹਾ ਰਾਜਾ ਵੜਿੰਗ ਹੀ ਲੱਗ ਰਿਹਾ।
ਰਾਜਾ ਵੜਿੰਗ।
टेन इयर्स से इकोनॉमी की अगर आप ग्रोथ देखिए, कितना जो कुछ भी है, Modi ji has done wonders. He should be he should come into next prime ministership.
ਇਸ ਵਾਰ ਤਾਂ ਜੀ ਪ੍ਰੈਸ਼ਰ ਪੱਪੀ ਜੀ ਜਿੱਤਣਗੇ।
ਪ੍ਰਤੀ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿੱਤੂਗੇ, ਕੋਈ ਦੱਸ ਸਕਦੇ?
ਹਾਂਜੀ,
ਕਿਹੜੇ ਕਿਹੜੇ ਮੁੱਦੇ ਨੇ?
ਮੁੱਦੇ ਤਾਂ ਬਹੁਤ ਸਾਰੇ ਨੇ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਲੁਧਿਆਣੇ 'ਚ, ਠੀਕ ਹੈ ਜੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੋਕ ਸਭਾ ਦੋ ਹਜ਼ਾਰ ਚੌਵੀ ਦੀ ਚੋਣਾਂ ਦਾ ਕੱਲ ਰਿਜ਼ਲਟ ਹੈ ਤੇ ਰਿਜ਼ਲਟ ਕੱਲ ਡਿਕਲੇਅਰ ਹੋਣ ਜਾ ਰਿਹਾ। ਤਸਵੀਰਾਂ Ludhiana ਦੇ ਭਾਰਤ ਨਗਰ ਚੌਂਕ ਤੋਂ ਸਾਂਝੇ ਕਰ ਰਹੇ ਹਾਂ। ਲੋਕਾਂ ਨੂੰ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਅ, ਕੌਣ Ludhiana ਤੋਂ ਉਮੀਦਵਾਰ ਬਣੇਗਾ ਤੇ Ludhiana ਦੀ ਸੀਟ ਜਿਹੜੀ ਹੈ ਕੌਣ ਅ, ਲੋਕਾਂ ਦੇ ਲਈ ਖਰਾ ਉਤਰੇਗਾ Ludhiana ਤੋਂ। ਅ, ਗੱਲਬਾਤ ਕਰ ਲੈਂਦੇ ਹਾਂ ਅ, ਆਮ ਲੋਕਾਂ ਦੇ ਨਾਲ। ਭਾਈ ਸਤਿ ਸ਼੍ਰੀ ਅਕਾਲ, ਵੋਟ ਪਾਈ ਤੁਸੀਂ ਕੱਲ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਅ, ਕੀ ਲੱਗਦਾ ਕੌਣ Ludhiana ਦਾ ਉਮੀਦਵਾਰ ਬਣ ਸਕਦਾ?
ਉਮੀਦਵਾਰ ਰਾਜਾ ਰਾਜਾ ਵੜਿੰਗ।
ਰਾਜ ਕਾਰਨ?
ਕਾਰਨ ਬਹੁਤ ਅੱਛੇ ਕੰਮ ਕੀਤੇ ਨੇ ਲੋਕ, ਕਾਂਗਰਸ 'ਚ ਸੀਗਾ, ਵਧੀਆ ਕੰਮ ਕੀਤੇ ਉਹਨੇ।
ਅੱਛਾ ਅੱਛਾ, ਕਿਉਂਕਿ ਅ, ਇੰਨੇ ਦਿਨਾਂ ਤੋਂ ਹੋ ਗਏ ਨਾ ਕਿ ਅ, ਪ੍ਰਚਾਰ ਵੀ ਚੱਲ ਰਿਹਾ ਹਰ ਇੱਕ ਵੱਖ-ਵੱਖ ਪਾਰਟੀਆਂ ਵੱਲੋਂ, ਤੇ ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਵੋਟ ਪਾਈ ਹੈ?
ਅਸੀਂ ਮੁੰਡਿਆਂ ਨੂੰ, ਮੁੰਡਾ ਕੌਣ ਯੰਗਮੈਨ ਪੀੜ੍ਹੀ ਹੈ ਇੱਕ ਤਾਂ, ਜਿਸ ਟਾਈਮ ਉਹ ਆਪਣਾ ਰਾਜਾ ਕਿਹੜਾ ਮੰਤਰੀ ਸੀਗਾ ਉਸ ਟਾਈਮ ਵਧੀਆ ਗੱਲ ਕੀਤੀ ਉਹਨੇ, ਅੱਛੇ ਕੰਮ ਕੀਤੇ ਆ।
ਹਾਂ ਹਾਂ
ਅਸੀਂ ਕਹਿੰਦੇ ਅਸੀਂ ਰਾਜਾ ਵੜਿੰਗ ਨੂੰ ਪਾਈ ਆ, ਦੇਖੋ ਵੋਟ।
ਹਾਂ ਅ, ਕੀ ਲੱਗਦਾ ਹੈ ਨਤੀਜੇ ਕਿਸ ਤੇ ਖਰੇ ਉਤਰਨਗੇ?
ਹਾਂਜੀ, ਉਹੀ ਕਰੇ ਸਵੇਰੇ ਪਤਾ ਲੱਗ ਜਾਏਗਾ ਤੁਹਾਨੂੰ ਆਪ ਹੀ, ਫਾਈਨਲ ਹੋਏਗਾ, ਰਾਜਾ ਵੜਿੰਗ ਜਿੱਤੇਗਾ ਸਾਡੇ ਤਰਫੋਂ।
ਰਾਜਾ ਵੜਿੰਗ ਤਾਂ।
ਹਾਂਜੀ।
ਅ, ਭਾਜੀ ਕੀ ਲੱਗਦਾ ਹੈ, ਅ, ਕਿਹੜਾ ਖਰਾ ਉਤਰੇਗਾ Ludhiana ਦੀ ਸੀਟ ਤੋਂ ਐਮਪੀ?
ਮਹਾਰਾਜ, ਅਸੀਂ ਤਾਂ ਕਾਂਗਰਸ ਨੂੰ ਹੀ ਮੰਨ ਰਹੇ ਹਾਂ।
ਅੱਛਾ, ਕਾਂਗਰਸ ਆਲਮੋਸਟ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਮੁੱਦੇ ਨੇ, ਮੁੱਦੇ ਸੀਗੇ ਜਿਹਨਾਂ ਨੂੰ ਜਿਹਨਾਂ ਤੁਸੀਂ ਵੋਟ ਪਾਈ ਕਾਂਗਰਸ?
ਅਸੀਂ ਤਾਂ ਸ਼ੁਰੂ ਤੋਂ ਕਾਂਗਰਸ ਨੂੰ ਹੀ ਮੰਨਦੇ ਆ ਰਹੇ ਹਾਂ ਜੀ।
ਕਾਂਗਰਸ ਠੀਕ ਹੈ।
ਹਾਂਜੀ।
ਅ, ਵੋਟ ਪਾਈ ਅਜੇ?
ਹਾਂਜੀ, ਵੋਟ ਪਾਈ ਹੈ ਜੀ।
ਅ, ਬਿਲਕੁਲ, ਅ, ਲੋਕ ਜਿਹੜੇ ਨੇ ਅਜੇ ਤੱਕ ਕਾਂਗਰਸ ਨੂੰ ਦੇਖਣਾ ਚਾਹ ਦੇਖ ਰਹੇ ਨੇ Ludhiana ਦੇ ਵਿੱਚ ਉਮੀਦਵਾਰ। ਹੋਰਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅ, ਕਿ ਕਿਹੜੇ ਕਿਹੜੇ ਅ, ਮੁੱਦਿਆਂ ਤੇ ਜਿਹੜਾ ਕਿ ਲੋਕਾਂ ਨੇ ਵੋਟਾਂ ਪਾਈਆਂ ਆਪਣੀਆਂ। ਮੈਮ, ਵੋਟ ਪਾਈ ਤੁਸੀਂ?
ਹਾਂਜੀ ਸਰ, ਪਾਈਏ।
ਤੇ ਕੀ ਲੱਗਦਾ ਹੈ Ludhiana ਤੋਂ ਕਿਹੜਾ ਉਮੀਦਵਾਰ ਖੜਾ ਉਤਰੇਗਾ?
ਸਾਨੂੰ ਤਾਂ ਬਿੱਟੂ ਦੀ ਉਮੀਦ ਹੈ, because ਅਸੀਂ ਤੇ ਮੋਦੀ ਸਾਹਿਬ ਜੀ ਦੇ ਨਾਲ ਹੈਗੇ ਆ ਤੇ ਸਾਨੂੰ ਤਾਂ ਹੈਗਾ ਕਿ ਮੋਦੀ ਜੀ ਜਿੱਤਣ।
ਹੂੰ ਹੂੰ ਕਿਹੜੇ ਕਿਹੜੇ ਮੁੱਦੇ ਸੀਗੇ ਜਿਹੜੇ ਕਿ ਤੁਸੀਂ ਬੀਜੇਪੀ ਨੂੰ ਵੋਟ ਪਾਈ ਹੈ?
ਐਜ਼ ਬੀਜੇਪੀ B J P overall growth अगर हम इंडिया की देखें तो वर्ल्ड वाइड भी बीजेपी, जो मोदी जी हैं, उन्होंने अपना नाम अ, बनाया है।
ਕੌਣ ਸੇ ਕਾਰਨ ਹੈ ਐਸੇ? ਹੂੰ
तो उसके रिगार्डिंग हमें ये कि ओवरऑल ग्रोथ के लिए since ten years we are watching him कि he has done so drastic changes उन्होंने इंडिया के लिए लाए हैं, तो इस बिना पे हमने बिट्टू जी को यहाँ पर वोट डाला है।
ਹੂੰ ਠੀਕ ਹੈ। ਅ, ਭਾਜੀ ਵੋਟ ਪਾਈ ਤੁਸੀਂ?
ਨਹੀਂ।
ਕਾਰਨ?
ਮੈਂ ਇੱਥੇ ਹੈ ਹੀ ਨਹੀਂ ਸੀਗਾ ਜੀ।
ਅੱਛਾ,
ਹੈ ਹੀ ਨਹੀਂ ਸੀਗਾ, ਮੈਂ ਆਊਟ ਆਫ ਸਟੇਸ਼ਨ ਸੀਗਾ, ਸਿਸਟਰ ਕੋਲ ਗਿਆ ਸੀਗਾ।
ਸਟੇਸ਼ਨ ਸੀ। ਅਗਰ ਜੇ ਵੋਟ ਪਾਉਂਦੇ, ਕਿਹਨੂੰ ਪਾਉਂਦੇ?
ਬੀਜੇਪੀ ਨੂੰ।
ਬੀਜੇਪੀ। ਮੁੱਦੇ ਕਿਹੜੇ ਕਿਹੜੇ ਸੀ?
ਮੁੱਦੇ ਸਾਰੇ ਹੀ ਨੇ ਜੀ, ਮੁੱਦੇ ਸਾਰੇ ਹੀ ਨੇ।
ਕਿਹੜੇ?
ਸਾਰੇ ਜਿੰਨੇ ਵੀ ਤੁਹਾਨੂੰ ਜਿੰਨੇ ਦੱਸੇ ਇਹਨਾਂ ਨੇ ਦੱਸੇ ਨੇ, ਸਾਰੇ ਮੁੱਦੇ ਹੀ ਨੇ। ਹਾਂਜੀ ਹਾਂਜੀ।
ओवरऑल ग्रोथ तो देखो जी, टेन इयर्स से इकोनॉमी की अगर आप ग्रोथ देखिए, कितना जो कुछ भी है, Modi ji has done wonders. He should be he should come into next prime ministership. The government should also come in Punjab also. की नीड है पंजाब को, जो कि अकालीज और इन सब बाकी आपके उसमें नहीं हो रही है। तो बीजेपी अगर आएगी पंजाब में तो पंजाब का भी सुधार होगा।
Thank you ma'am for the concern. ਤੇ ਹੋਰ ਵੀ ਅ, ਆਮ ਲੋਕਾਂ ਦੇ ਨਾਲ ਗੱਲ ਕਰਾਂਗੇ। ਅ, ਆਟੋ ਜਿਹੜੇ ਆਟੋ ਚਲਾਉਂਦੇ ਨੇ। ਭਾਜੀ, ਵੋਟ ਪਾਈ ਤੁਸੀਂ ਕੱਲ ਇੱਕ ਜੂਨ ਨੂੰ ਵੋਟ ਪਾਈ?
ਹਾਂਜੀ ਹਾਂਜੀ, ਪਾਈ ਪਾਈ।
ਅ, ਕਿਹਨੂੰ ਵੋਟ ਪਾਈ?
ਉਹ ਥੋੜੀ ਹੁਣ ਦੱਸਣਾ ਕਿਹਨੂੰ ਪਾਈ ਆ, ਵੋਟ ਪਾਈ ਆ ਇੱਕ ਜੂਨ ਨੂੰ, ਵੋਟ ਤਾਂ ਪਾਈ ਆ।
ਹਾਂਜੀ, ਵੋਟ ਪਾਈ ਹੈ। ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਵੋਟ ਪਾਈ ਹੈ?
ਉਹ ਆ ਬਸ ਆਹੀ ਆਪਣੇ ਹੁਣ ਜੋ ਮਹਿੰਗਾਈ ਵੱਧ ਰਹੀ ਆ, ਉਹ ਥੋੜੀ ਕੰਟਰੋਲ ਹੋ ਜੇ।
ਹਾਂ, ਹਮ, ਕੀ ਲੱਗਦਾ ਹੈ ਅ, Ludhiana ਤੋਂ ਕਿਹੜਾ ਉਮੀਦਵਾਰ ਜਿੱਤੇਗਾ?
ਐਤਕੀ ਤਾਂ ਮੈਨੂੰ ਲੱਗ ਰਿਹਾ ਰਾਜਾ ਵੜਿੰਗ ਹੀ ਲੱਗ ਰਿਹਾ।
ਰਾਜਾ ਵੜਿੰਗ। ਵੋਟ ਪਾਈ ਭਾਈ?
ਹਾਂਜੀ, ਪਾਈ ਹੈ ਜੀ।
ਅ, ਕੀ ਲੱਗਦਾ ਹੈ Ludhiana ਤੋਂ ਕਿਹੜਾ ਉਮੀਦਵਾਰ ਖਰਾ ਉਤਰੇਗਾ?
ਕਾਂਗਰਸ ਜੀ।
ਅ, ਕੀ ਕਾਰਨ ਹੈ ਜਿਹੜਾ ਕਿ ਕਾਂਗਰਸ ਖਰੀ ਉਤਰੇਗੀ?
ਦੇਖੋ ਜੀ, ਕਾਰਨ ਇਹ ਹੈ ਜੀ, ਕਿਉਂਕਿ ਇਹਨੇ ਸੁਵਿਧਾ ਮਤਲਬ ਕਿ ਕੰਮ ਬਹੁਤ ਵਧੀਆ ਕੀਤੇ ਨੇ ਜੀ।
ਹਾਂ,
ਠੀਕ ਹੈ ਜੀ, ਗਰੀਬਾਂ ਬਾਰੇ ਸੋਚਦਾ ਜੀ ਇਹ, ਠੀਕ ਹੈ ਨਾ ਜੀ।
ਹੂੰ ਹੂੰ
ਹੁਣ ਦੇਖੋ, ਆਪਣਾ ਜੋ ਵੀ ਕੰਮ ਹੁੰਦਾ ਵਾ, ਆਪਣਾ ਸਭ ਤੋਂ ਪਹਿਲਾਂ ਕੰਮ ਕਰ ਦਿੰਦੇ ਆ ਜੀ, ਠੀਕ ਹੈ ਨਾ ਜੀ। ਬਾਕੀ ਇਹ
ਜੇ ਮੈਂ ਗੱਲ- ਜੇਕਰ ਮੈਂ ਗੱਲ ਕਰਾਂ ਆਮ ਲੋਕਾਂ ਦੀ, ਆਮ ਲੋਕਾਂ ਬਾਰੇ ਕਿੱਦਾਂ ਦੇਖਦੇ ਹੋ ਆਮ ਲੋਕਾਂ ਨੂੰ?
ਹਾਂਜੀ
ਆਪ- ਤੁਸੀਂ ਵੀ ਆਮ, ਮੈਂ ਵੀ ਆਮ ਆ, ਠੀਕ ਹੈ ਨਾ?
ਹਾਂਜੀ
ਅ, ਕਿਸ ਤਰ੍ਹਾਂ ਦੇਖਦੇ ਹੋ, ਆਮ ਲੋਕਾਂ ਦੇ ਕੰਮ ਹੋਣਗੇ ਆਉਣ ਵਾਲੇ ਸਮੇਂ 'ਚ?
ਹਾਂਜੀ, ਬਿਲਕੁਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਾਂਗਰਸ ਜ਼ਰੂਰ ਆਊਗੀ ਜੀ।
ਹਾਂ
ਸ- ਇਹ ਕੰਮ ਮਤਲਬ ਕਿ ਗਰੀਬਾਂ ਬਾਰੇ ਸੋਚਦੇ ਵੀ ਆ ਜੀ ਕਾਂਗਰਸ, ਜੋ ਵੀ ਆਪਣਾ ਗਰੀਬਾਂ ਬਾਰੇ ਜੋ ਵੀ ਦਾਨ ਪੁੰਨ ਕਰਦੇ ਆ ਜੀ, ਦੇਖੋ ਜੋ ਵੀ ਆ ਸਭ ਕੁਝ ਕਰਦੀ ਆ ਜੀ ਕਾਂਗਰਸ, ਬਹੁਤ ਵਧੀਆ ਕੰਮ ਕਰਦੀ ਆ ਜੀ ਕਾਂਗਰਸ।
ਹੂੰ ਹਾਂ ਹਾਂ
ਇਹ ਆ ਵੀ ਆਉਣ ਵਾਲੇ ਟਾਈਮ 'ਚ ਗਰੀਬੀ ਘਟ ਜਾਊਗੀ।
ਅੱਛਾ, ਤੇ ਉਮੀਦਵਾਰ Ludhiana ਤੋਂ ਤੁਹਾਨੂੰ ਲੱਗਦਾ ਕਾਂਗਰਸ ਆਏਗੀ?
ਹਾਂਜੀ, ਕਾਂਗਰਸ ਆਊਗੀ ਜੀ।
ਤੇ ਆਉਣ ਵਾਲੇ ਪ੍ਰਾਈਮ ਮਿਨਿਸਟਰ ਜਿਹੜੇ ਕੀ ਆ, ਰਾਹੁਲ ਗਾਂਧੀ ਹੋਣਗੇ?
ਪ੍ਰਾਈਮ ਮਿਨਿਸਟਰ ਹਾਂਜੀ ਰਾਹੁਲ ਗਾਂਧੀ ਹੈ ਜੀ ਪ੍ਰਾਈਮ।
ਸੋ ਬਿਲਕੁਲ ਆਮ ਲੋਕਾਂ ਦੀ ਰਾਏ ਲਿੱਤੀ, ਰਾਏ ਜਿਹੜੀ ਹੈ ਕਾਂਗਰਸ ਨੂੰ ਦੇ ਰਹੇ ਨੇ। ਕਹਿੰਦੇ ਆਉਣ ਵਾਲੇ ਅ, Ludhiana ਤੋਂ ਜਿਹੜੇ ਕਿ ਆ ਲੋਕ ਸੋਚਦੇ ਨੇ। ਭਾਈ, ਵੋਟ ਬਣੀ ਤੁਹਾਡੀ?
ਹਾਂਜੀ।
ਅ, ਕੀ ਕੀ ਲੱਗਦਾ Ludhiana ਤੋਂ ਕਿਹੜਾ ਉਮੀਦਵਾਰ ਖਰਾ ਉਤਰੂਗਾ?
ਇਸ ਵਾਰ ਤਾਂ ਜੀ ਪ੍ਰੈਸ਼ਰ ਪੱਪੀ ਜੀ ਜਿੱਤਣਗੇ।
ਪ੍ਰਪੀ।
ਹਾਂਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿੱਤੂਗੇ, ਕੁਝ ਦੱਸ ਸਕਦੇ ਹੋ? ਕਿਹੜੇ ਕਿਹੜੇ ਮੁੱਦੇ ਨੇ ਵੋਟ ਪਾਉਣ?
ਮੁੱਦੇ ਤਾਂ ਬਹੁਤ ਸਾਰੇ ਨੇ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਲੁਧਿਆਣੇ 'ਚ, ਠੀਕ ਹੈ ਜੀ, ਤੇ ਇਸ ਵਾਰ ਪੂਰੀ ਬਹੁਮਤ ਦੇ ਨਾਲ ਜਿੱਤਣਗੇ ਉਹ ਇਸ ਵਾਰ ਲੁਧਿਆਣੇ 'ਚ।
ਹੂੰ ਹੂੰ ਅ, ਵੋਟ ਪਾਈ ਭਾਈ ਤੁਸੀਂ?
ਹਾਂਜੀ, ਆ ਪਾਈ ਆ ਜੀ।
ਅ, ਕੀ ਲੱਗਦਾ ਹੈ Ludhiana ਤੋਂ ਕਿਹੜਾ ਉਮੀਦਵਾਰ ਖਰਾ ਉਤਰੇਗਾ?
ਨਹੀਂ ਜੀ, ਸਾਡੇ ਤਾਂ ਅਯਾਲੀ ਸਾਹਿਬ ਹੀ ਜਾਂਦੇ ਆ ਸਾਡੇ ਹਲਕੇ ਚੋਂ। ਮੈਂ ਦਾਖੇ ਤੋਂ ਆ, ਮੁੱਲਾਪੁਰ ਦਾਖੇ ਤੋਂ, ਉੱਥੋਂ ਤੱਕੜੀ ਵਾਲੇ ਹੀ ਜਿੱਤਦੇ ਆ।
ਹੂੰ ਤਕੜੀ ਵਾਲੇ।
ਹਾਂ, ਅੱਗੇ ਪੂਰੇ ਪੰਜਾਬ 'ਚ ਉਹ ਬਣੇ ਆ ਝਾੜੂ ਵਾਲੇ, ਪਰ ਸਾਡੇ ਦਾਖੇ ਹਲਕੇ 'ਚੋਂ ਪੂਰੇ ਪੰਜਾਬ 'ਚੋਂ ਇੱਕ ਦਾਖਾ ਹਲਕਾ ਹੀ ਆ ਜਿੱਥੋਂ ਤੱਕੜੀ ਵਾਲੇ ਅਯਾਲੀ ਸਾਹਿਬ ਜਿੱਤਿਆ।
ਹੂੰ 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 ਕਿ ਅ, ਕਿਹੜੇ ਐਸੇ ਕਾਰਨ ਨੇ ਅ, ਕਿ ਕਿਹੜੇ ਕਿਹੜੇ ਐਸੇ ਮੁੱਦੇ ਨੇ?
ਮੁੱਦੇ ਜਿਵੇਂ ਗਲੀਆਂ ਨਾਲੀਆਂ, ਹੋਰ ਲੋਕਾਂ ਦੇ ਆਮ ਤੌਰ ਤੇ ਵਿੱਚ ਵਿਚਰਦੇ ਆ, ਕੰਮ ਆਉਂਦੇ ਆ, ਖੜੇ ਪੈਰ ਕੰਮ ਆਉਂਦੇ ਆ।
ਹੂੰ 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 ਹੂੰ
ਸੀਵਰੇਜ ਦਾ ਕੰਮ, ਗਲੀਆਂ ਨਾਲੀਆਂ ਦੇ ਇਦਾਂ ਦੇ ਕੰਮ ਆਉਂਦੇ ਆ।
ਹੂੰ ਕੀ ਲੱਗਦਾ ਹੈ ਉਮ, ਅ, Ludhiana ਤੋਂ ਕਿਹੜਾ ਉਮੀਦਵਾਰ ਖਰਾ ਉਤਰੇਗਾ?
कुछ नहीं कह सकते जी, कांटे की टक्कर है।
ਕਾਂਟੇ ਦੀ ਟੱਕਰ।
हाँ जी।
ਤੇ ਅ, ਫਿਰ ਵੀ ਕੁਝ ਗੈਸ ਹੋਣਾ, ਨਹੀਂ ਗੈਸ ਹੋਣਾ, ਕੋਈ ਵੀ ਲੱਗਦਾ ਹੋਣਾ?
हाँ जी। ऐसा ही उम्मीद तो है कि दोनों पार्टी में जोर है जी।
ਹਾਂਜੀ। ਅੱਛਾ, ਟੱਕਰ ਕਿਹੜੇ ਕਿਹੜੇ ਮੁੱਦਿਆਂ 'ਤੇ ਟੱਕਰ ਹੋ ਸਕਦੀ ਹੈ?
हाँ जी, हाँ जी। मुद्दे के बारे में नहीं कह सकते भाई, बाकी रवनीत सिंह में और।
ਹਾਂ, ਤੁਹਾਡੇ ਹਿਸਾਬ ਨਾਲ ਕਿਹੜਾ ਜਿੱਤਣਾ ਚਾਹੀਦਾ?
हाँ जी।
ਤੁਹਾਡੇ ਹਿਸਾਬ ਨਾਲ ਕਿਹੜਾ ਜਿੱਤਣਾ ਚਾਹੀਦਾ?
देखो जी, ਹੁਣ तो ਜਿਹਦਾ ਵੋਟਾਂ ਭਾਈ जीतो भाई।
ਨਹੀਂ, ਫਿਰ ਵੀ ਤੁਸੀਂ ਪਾਈ ਹੈ ਨਾ ਵੋਟ, ਕੀ ਲੱਗਦਾ ਕੌਣ ਜਿੱਤਣਾ ਚਾਹੀਦਾ?
हाँ जी, हाँ जी। ਰਵਨੀਤ ਸਿੰਘ।
ਬਿੱਟੂ।
हाँ जी।
ਅੱਛਾ, ਸੋ ਬਿਲਕੁਲ ਅ, ਸਮ- ਆਮ ਜਨਤਾ ਜਿਹੜਾ ਕੀ ਹੈ ਮੋਦੀ ਨੂੰ ਦੇਖਣਾ ਚਾਹ ਰਹੀ ਹੈ। ਅ, ਵੱਖ-ਵੱਖ ਲੋਕਾਂ ਨੇ ਆਪਣੀ ਰਾਏ ਦਿੱਤੀ। ਰਾਏ ਦੇਣ ਤੋਂ ਬਾਅਦ ਜ਼ਿਆਦਾ ਜਿਹੜੇ ਚਾਂਸਸ ਜਿਹੜੇ ਕਿ ਲੋਕ ਕਹਿ ਰਹੇ ਨੇ ਕਾਂਗਰਸ ਦੇ, ਤੇ ਸੈਕਿੰਡ ਨੰਬਰ ਤੇ ਬੀਜੇਪੀ ਦੇ ਕਹਿ ਰਹੇ ਨੇ, ਅ, ਮੋਦੀ ਦੇ ਜਿਹੜੇ ਕਿ ਆਉਣੇ ਚਾਹੀਦੇ ਨੇ। ਹੁਣ ਕੱਲ ਨਤੀਜੇ ਦੇ ਵਿੱਚ ਹੀ ਪਤਾ ਚੱਲੇਗਾ ਕਿ ਇਸ Ludhiana ਸੀਟ ਤੋਂ ਕੌਣ ਉਮੀਦਵਾਰ ਖੜਾ ਉਤਰਦਾ ਹੈ। ਤੇ ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੁਵਮ ਦੀ ਰਿਪੋਰਟ। ਧੰਨਵਾਦ।